ਹਰ ਸਾਲ ਸਰਦੀ ਦੇ ਮੌਸਮ ਵਿੱਚ ਪੈਣ ਵਾਲੀ ਘਣੀ ਧੁੰਦ ਕਾਰਨ ਸੜਕ ਹਾਦਸਿਆਂ ਵਿੱਚ ਵਾਧਾ ਹੋ ਜਾਂਦਾ ਹੈ। ਇਸੇ ਤਰ੍ਹਾਂ ਦੀ ਇੱਕ ਘਟਨਾ ਅੱਜ ਗੁਰਾਇਆ ਨਜ਼ਦੀਕ ਪਿੰਡ ਚੱਕ ਦੇਸਰਾਜ ਵਿਖੇ ਵਾਪਰੀ, ਜਿੱਥੇ ਇੱਕ ਨਿੱਜੀ ਸਕੂਲ ਦਾ ਤਿੰਨ ਰਿਕਸ਼ਾ ਪਲਟ ਗਿਆ। ਜਾਣਕਾਰੀ ਅਨੁਸਾਰ ਉਕਤ ਤਿੰਨ ਰਿਕਸ਼ਾ ਰੋਜ਼ਾਨਾ ਦੀ ਤਰ੍ਹਾਂ ਮਤਫੁੱਲੂ, ਅਨੀਰ, ਟੰਡਵਾੜ ਅਤੇ ਹੋਰ ਨੇੜਲੇ ਪਿੰਡਾਂ ਤੋਂ ਬੱਚਿਆਂ ਨੂੰ ਸਕੂਲ ਲੈ ਕੇ ਆ ਰਹੀ ਸੀ। ਜਦੋਂ ਤਿੰਨ ਰਿਕਸ਼ਾ ਸਵੇਰੇ ਬੱਚਿਆਂ ਨੂੰ ਲੈ ਕੇ ਸਕੂਲ ਵੱਲ ਆ ਰਹੀ ਸੀ ਤਾਂ ਰਸਤੇ ਵਿੱਚ ਸਾਹਮਣੇ ਤੋਂ ਆ ਰਹੀ ਇੱਕ ਬੱਸ ਨੂੰ ਸਾਈਡ ਦੇਣ ਦੌਰਾਨ ਘਣੀ ਧੁੰਦ ਕਾਰਨ ਸੜਕ ਤੇ ਮੌਜੂਦ ਖੱਡਾ ਨਾ ਦਿਖਣ ਕਾਰਨ ਰਿਕਸ਼ਾ ਅਸੰਤੁਲਨ ਹੋ ਕੇ ਪਲਟ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਕੂਲ ਦੀ ਪ੍ਰਿੰਸੀਪਲ ਸ਼੍ਰੀਮਤੀ ਕਮਲਜੀਤ ਕੌਰ ਅਤੇ ਪੀੜਤ ਬੱਚਿਆਂ ਦੇ ਪਿਤਾ ਓਂਕਾਰਦੀਪ ਸਿੰਘ ਨੇ ਦੱਸਿਆ ਕਿ ਤਿੰਨ ਰਿਕਸ਼ਾ ਵਿੱਚ ਕੁੱਲ ਚਾਰ ਬੱਚੇ ਸਵਾਰ ਸਨ। ਹਾਦਸੇ ਦੌਰਾਨ ਬੱਚਿਆਂ ਨੂੰ ਮਾਮੂਲੀ ਸੱਟਾਂ ਲੱਗੀਆਂ। ਮੌਕੇ ਤੇ ਤੁਰੰਤ ਸਕੂਲ ਦੇ ਅਧਿਆਪਕ ਪਹੁੰਚੇ ਅਤੇ ਜ਼ਖਮੀ ਬੱਚਿਆਂ ਨੂੰ ਨਜ਼ਦੀਕੀ ਸਿਵਲ ਹਸਪਤਾਲ ਵਿੱਚ ਇਲਾਜ ਲਈ ਲਿਜਾਇਆ ਗਿਆ। ਮੁੱਢਲਾ ਇਲਾਜ ਕਰਵਾਉਣ ਉਪਰੰਤ ਬੱਚਿਆਂ ਨੂੰ ਉਨ੍ਹਾਂ ਦੇ ਮਾਪਿਆਂ ਦੇ ਹਵਾਲੇ ਕਰ ਦਿੱਤਾ ਗਿਆ। ਘਟਨਾ ਤੋਂ ਬਾਅਦ ਇਲਾਕੇ ਵਿੱਚ ਡਰ ਦਾ ਮਾਹੌਲ ਬਣ ਗਿਆ, ਪਰ ਖੁਸ਼ਕਿਸਮਤੀ ਨਾਲ ਕੋਈ ਵੱਡਾ ਜਾਨੀ ਨੁਕਸਾਨ ਨਹੀਂ ਹੋਇਆ।
ਹਾਂਜੀ ਮੈਡਮ, ਕੀ ਨਾਮ ਆ, ਕਿਹੜਾ ਸਕੂਲ ਹੈ?
ਹਾਂਜੀ, ਮੇਰਾ ਨਾਮ ਕਮਲਜੀਤ ਆ। ਸਾਡਾ ਸਕੂਲ ਹੈਗਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਚੱਕ ਦੇਸਰਾਜ। ਹਾਂਜੀ।
ਮੈਡਮ, ਕੀ ਹਾਦਸਾ ਵਾਪਰਿਆ ਜੀ?
ਹਾਂਜੀ, ਅੱਜ ਆਟੋ ਨੇੜੇ ਦੇ ਪਿੰਡਾਂ ਤੋਂ ਬੱਚਿਆਂ ਨੂੰ ਲੈ ਕੇ ਆਉਂਦਾ ਤਾਂ ਉਹ ਇੱਕ ਜਗ੍ਹਾ 'ਤੇ ਖੱਡਾ ਸੀਗਾ ਤਾਂ ਉਹਨੂੰ ਦਿਸਿਆ ਨਹੀਂ, ਆਟੋ ਉਸ ਵੇਲੇ ਮਤਲਬ ਹਲਕਾ ਜਿਹਾ ਪਲਟ ਗਿਆ ਤੋ ਲੇਕਿਨ ਨਾਲ ਹੀ ਉੱਥੇ ਬੰਦੇ ਸੀਗੇ ਤਾਂ ਉਹਨਾਂ ਨੇ ਉਸੇ ਵੇਲੇ ਚੁੱਕ ਲਿਆ ਅਤੇ ਬੱਚੇ ਸਾਰੇ ਸੇਫ ਆ, ਬਿਲਕੁਲ ਠੀਕ ਆ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਕਿੰਨੇ ਜਣੇ ਵਿੱਚ ਸੀਗੇ, ਕਿਹੜੇ ਕਿਹੜੇ ਪਿੰਡਾਂ ਦੇ ਸੀਗੇ ਮੈਡਮ?
ਬੱਚੇ ਉਸ ਵੇਲੇ ਚਾਰ ਬੱਚੇ ਸੀਗੇ, ਮਤਫੱਲੂਆਂ ਦੇ ਸੀਗੇ ਦੋ ਅਤੇ ਇੱਕ ਢਢਵਾੜਾਂ ਦਾ ਸੀਗਾ ਅਤੇ ਇੱਕ ਨੀਰ ਦਾ ਸੀਗਾ। ਹਾਂਜੀ।
ਠੀਕ ਹੈ ਜੀ।
ਹਾਂਜੀ।
Thank you. ਹਾਂਜੀ ਸਰ, ਕੀ ਨਾਮ ਹੈ, ਕੀ ਹਾਦਸਾ ਵਾਪਰਿਆ?
ਮੇਰਾ ਨਾਮ ਓਂਕਾਰਦੀਪ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਮਥਵੱਲੂ ਆ ਅਤੇ ਹਾਦਸਾ ਇਹ ਹੋਇਆ ਬੱਚਿਆਂ ਦੀ ਗੱਡੀ ਨਾਲ ਕਿ ਮਤਲਬ ਜਾਣੀ ਕਿ ਜਿੱਦਾਂ ਜਾਂਦੇ ਪਏ ਸੀ ਬੱਚਿਆਂ ਨੂੰ ਲੈ ਕੇ, ਤਾਂ ਸਾਈਡ ਦੇਣ ਲੱਗਿਆਂ ਮਤਲਬ ਜਾਣੀ ਕਿ ਜਿੱਦਾਂ ਹੀ ਗੱਡੀ ਖੱਡੇ 'ਚ ਪੈ ਗਈ ਕਰਕੇ ਗੱਡੀ ਪਲਟੀ ਹੋ ਗਈ, ਪਰ ਲੇਕਿਨ ਇਹ ਕਿ ਬੱਚਿਆਂ ਦਾ ਕਿਸੇ ਦਾ ਨੁਕਸਾਨ ਨਹੀਂ ਹੋਇਆ। ਹਲਕਾ ਫੁਲਕਾ ਚਲੋ ਕਹਿੰਦੇ ਜਿੱਦਾਂ ਕਿ ਮਤਲਬ ਮਾੜੀ ਮੋਟੀ ਸੱਟ ਚੋਟ ਨਹੀਂ ਕਿਸੇ ਦੇ ਲੱਗੀ, ਬਚਾਅ ਆ ਬੱਚਿਆਂ ਦਾ। ਅਤੇ ਮਤਲਬ ਜਾਣੀ ਕਿ ਜਿੱਦਾਂ ਡਰਾਈਵਰ ਨੇ ਸਾਂਭ ਲਿਆ। ਬਾਕੀ ਉਹ ਜਿੱਦਾਂ ਕਰੋਸਿੰਗ ਬੱਸ ਜਿਹੜੀ ਆ ਉਹ ਸ਼ਾਇਦ ਖਰੇ ਗੁਰਾਇਆਂ ਦੇ ਸਕੂਲ ਦੀ ਸੀਗੀ ਅਤੇ ਉਹਦੇ 'ਚ ਮਤਲਬ ਜਾਣੀ ਕਿ ਉਹਨਾਂ ਨੇ ਹੈਲਪ ਕੀਤੀ ਬੱਚਿਆਂ ਦੀ ਪੂਰੀ ਅਤੇ ਬੱਚੇ ਠੀਕ ਆ ਉੱਦਾਂ ਸਾਰੇ ਹੀ। ਸਕੂਲ ਤੋਂ ਹੋਸਪਿਟਲ ਬੱਚਿਆਂ ਨੂੰ ਦੂਜਾ ਕਰਾ ਕੇ ਲਿਆਏ, ਦਵਾਈ ਦਾਰੂ, ਠੀਕ ਆ ਬੱਚੇ ਸਾਰੇ ਹੀ।
ਬਾਕੀ ਬੱਚੇ ਦੋ ਮੇਰੇ ਸੀਗੇ ਜੀ, ਦੋ ਜਾਣੀ ਬਾਕੀ ਇੱਕ ਮੁੰਡਾ ਇੱਥੋਂ ਜਾਂਦਾ ਹੋਰ ਛੋਟਾ ਉਹ ਵੀ, ਅਤੇ ਇੱਕ ਬੱਚਾ ਹੋਰ ਸੀਗਾ ਲਾਗ ਦੂਜੇ ਪਿੰਡ ਦਾ।
ਕਿੰਨੇ ਬੱਚੇ ਸੀਗੇ ਤੁਹਾਡੇ? ਕਿੰਨੇ ਬੱਚੇ ਸੀਗੇ ਵਿੱਚ?
ਅਤੇ ਬਾਕੀ ਮਤਲਬ ਜਾਣੀ ਕਿ ਜਿੱਦਾਂ ਜੀ ਨੁਕਸਾਨ ਨਹੀਂ ਕੋਈ ਵੀ ਹੋਇਆ, ਬੱਚੇ ਠੀਕ ਆ। ਹਾਂਜੀ, ਬਸ ਜੀ, ਸਤਿ ਸ਼੍ਰੀ ਅਕਾਲ।
ਕਿਹੜੇ ਸਕੂਲ ਇਹ, ਕਿੱਥੇ ਸਕੂਲ ਹੈ ਜੀ ਇਹ?
ਇਹ ਹੈਗਾ ਜੀ ਸਕੂਲ ਆਪਣਾ ਪਿੰਡ ਚੱਕ ਦੇਸਰਾਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆ, ਉੱਥੇ ਦੇ ਸੀਗੇ ਬੱਚੇ, ਉੱਥੇ ਹੀ ਗੱਡੀ, ਉੱਥੇ ਦੀ ਗੱਡੀ ਸੀਗੀ। ਤਾਂ ਮਤਲਬ ਜਾਣੀ ਕਿ ਜਿੱਦਾਂ ਉੱਥੇ ਹੋਇਆ ਹਾਦਸਾ ਪਿੰਡੇ ਹੀ।
ਠੀਕ।
ਕਰੋਸਿੰਗ ਕਰਨ ਲੱਗਿਆ, ਇੱਕ ਦੂਜੀ ਗੱਡੀ ਨਾਲ ਕਰੋਸਿੰਗ ਕਰਨ ਲੱਗਿਆ ਉੱਥੇ ਹੋਇਆ ਹਾਦਸਾ ਇਹ। ਬਾਕੀ ਬੱਚੇ ਠੀਕ ਆ, ਨੁਕਸਾਨ ਨਹੀਂ ਕੋਈ ਵੀ ਹੋਇਆ, ਗੱਡੀ ਵੀ ਠੀਕ ਆ, ਡਰਾਈਵਰ ਵੀ ਠੀਕ ਆ, ਬੱਚੇ ਵੀ ਠੀਕ ਆ। ਮਾੜੀ ਮੋਟੀ ਆ ਦਵਾ ਦਾਰੀ ਸਕੂਲ ਵਾਲਿਆਂ ਨੇ, ਪ੍ਰਿੰਸੀਪਲ ਨੇ, ਟੀਚਰਾਂ ਨੇ ਬੱਚਿਆਂ ਦਾ ਦਵਾ ਦਾਰੂ ਕਰਵਾ ਦਿੱਤਾ ਅਤੇ ਬੱਚੇ ਘਰ ਭੇਜ ਦਿੱਤੇ ਉਹਨਾਂ ਨੇ। ਬਾਕੀ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।